ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Sky News Punjab ਦੇ ਵਿੱਚ ਤੇ ਮੈਂ ਹਾਂ ਗਗਨਦੀਪ ਸਿੰਘ। ਕਿਸਾਨ ਮੋਰਚਾ ਸ਼ੁਰੂ ਹੋ ਗਿਆ, ਕਿਸਾਨ ਅੰਦੋਲਨ ਸ਼ੁਰੂ ਹੋ ਚੁੱਕਾ ਹੈ। 13 ਫਰਵਰੀ ਦਾ ਦਿਨ ਹੈ। ਕਿਸਾਨਾਂ ਵੱਲੋਂ ਦਿੱਲੀ ਚੱਲੋ ਦਾ ਸੱਦਾ ਦਿੱਤਾ ਗਿਆ ਸੀ। ਕੁਝ ਹੱਕੀ ਮੰਗਾਂ ਨੂੰ ਲੈ ਕੇ, ਐਮਐਸਪੀ ਵਰਗੀਆਂ ਗਰੰਟੀਆਂ ਨੂੰ ਲੈ ਕੇ, ਸਵਾਮੀਨਾਥਨ ਕਮਿਸ਼ਨ ਨੂੰ ਲੈ ਕੇ। ਸੋ ਇਹ ਜਿਹੜੀਆਂ ਮੰਗਾਂ ਸਨ ਕਿਸਾਨਾਂ ਦੀਆਂ, ਅਹਿਮ ਮੰਗਾਂ ਸਨ ਤੇ ਜਿਸ ਨੂੰ ਲੈ ਕੇ ਕੇਂਦਰੀ ਮੰਤਰੀਆਂ ਵੱਲੋਂ ਚੰਡੀਗੜ੍ਹ ਦੇ ਵਿੱਚ ਬੀਤੇ ਦਿਨੀ ਕਿਸਾਨਾਂ ਦੇ ਨਾਲ ਕੁਝ ਮੀਟਿੰਗਾਂ ਵੀ ਹੋਈਆਂ ਜੋ ਬੇਸਿੱਟਾ ਰਹੀਆਂ। ਕਿਸਾਨ ਬਜਿੱਦ ਹਨ ਕਿ ਦਿੱਲੀ ਜਾ ਕੇ ਰਹਿਣਾ। ਉਧਰ ਹੀ ਹਾਈ ਕੋਰਟ ਵੱਲੋਂ ਵੀ ਹਰਿਆਣਾ ਸਰਕਾਰ ਨੂੰ ਝਾੜ ਵੀ ਪਾਈ ਗਈ ਹੈ, ਸਵਾਲ ਵੀ ਕੀਤੇ ਗਏ ਹਨ ਕਿ ਕਿਸਾਨਾਂ ਦਾ ਰਾਹ ਕਿਉਂ ਰੋਕਿਆ ਗਿਆ ਹੈ। ਪੰਜਾਬ ਹਰਿਆਣਾ ਦੇ ਨਾਲ ਜਿਹੜੇ ਬਾਰਡਰ ਨੇ, Shambhu Border ਦੀ ਗੱਲ ਕਰੀਏ, ਖਨੌਰੀ ਬਾਰਡਰ ਦੀ ਗੱਲ ਕਰੀਏ ਜਾਂ ਡੱਬਵਾਲੀ ਬਾਰਡਰ ਦੀ ਗੱਲ ਕਰੀਏ, ਬੈਰੀਕੇਡਿੰਗ ਕੀਤੀ ਹੋਈ ਹੈ, ਕਿਸਾਨਾਂ ਨੂੰ ਰੋਕਣ ਦੀ ਗੱਲ ਕੀਤੀ ਹੈ। ਪਰ Shambhu Border ਦੇ ਉੱਤੇ ਕਿਸਾਨਾਂ ਦੀ ਇੱਕ ਮੀਟਿੰਗ ਹੋਈ ਹੈ ਜਿਸ ਦੇ ਵਿੱਚ ਕਿਸਾਨਾਂ ਨੇ ਅੱਗੇ ਵਧਣ ਦਾ ਫੈਸਲਾ ਕੀਤਾ ਹੈ, ਬੈਰੀਕੇਡਿੰਗ ਹਟਾਈ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਕਿਸਾਨ ਅੰਦੋਲਨ ਦਾ ਵੱਖ-ਵੱਖ ਪਾਰਟੀਆਂ ਦੇ ਆਗੂਆਂ ਵੱਲੋਂ ਸਮਰਥਨ ਕੀਤਾ ਗਿਆ ਹੈ। ਜਿੱਥੇ ਅਕਾਲੀ ਦਲ ਦੇ ਬਿਕਰਮ ਮਜੀਠੀਆ ਵੱਲੋਂ ਸਮਰਥਨ ਕੀਤਾ ਗਿਆ ਹੈ, ਉੱਥੇ ਹੀ ਕਾਂਗਰਸ ਪਾਰਟੀ ਦੇ ਰਾਹੁਲ ਗਾਂਧੀ ਹੋਣਾ ਵੱਲੋਂ ਵੀ ਜਿਹੜਾ ਹੈ ਕਿਸਾਨ ਅੰਦੋਲਨ ਦਾ ਸਮਰਥਨ ਕੀਤਾ ਗਿਆ ਸੀ। ਸੋ ਹੁਣ ਫਤਿਹਗੜ੍ਹ ਸਾਹਿਬ ਦੇ ਮੈਂਬਰ ਪਾਰਲੀਮੈਂਟ Dr Amar Singh ਨੇ ਵੀ ਕਿਸਾਨ ਅੰਦੋਲਨ ਦਾ ਸਮਰਥਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ ਕੇਂਦਰ ਸਰਕਾਰ ਨੂੰ ਜਿਹੜੇ ਪ੍ਰਬੰਧ ਚਾਈਨਾ ਦੇ ਬਾਰਡਰ ਤੇ ਕਰਨੇ ਚਾਹੀਦੇ ਨੇ, ਜਿਹੜੇ ਪ੍ਰਬੰਧ ਪਾਕਿਸਤਾਨ ਦੇ ਬਾਰਡਰ ਤੇ ਕਰਨੇ ਚਾਹੀਦੇ ਨੇ, ਉਹ ਪੰਜਾਬ ਦੇ ਨਾਲ ਕਰ ਰਹੇ ਨੇ। ਤੇ ਨਾਲ ਹੀ ਉਹਨਾਂ ਨੇ ਕੇਂਦਰ ਸਰਕਾਰ ਦੀ ਇਸ ਸਖਤੀ ਦੀ ਨਿਖੇਧੀ ਕੀਤੀ। ਉਹਨਾਂ ਕਿਹਾ ਕਿ ਮੈਂ ਮੋਦੀ ਸਰਕਾਰ ਨੂੰ ਬੇਨਤੀ ਕਰ, ਰਿਪੀਟ, ਨਾਲ ਹੀ ਉਹਨਾਂ ਨੇ ਕਿਹਾ ਕਿ ਮੈਂ ਕੇਂਦਰ ਸਰਕਾਰ ਨੂੰ ਬੇਨਤੀ ਕਰਦਾ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਮੈਂ ਇਸ ਕਿਸਾਨ ਅੰਦੋਲਨ ਦਾ ਸਮਰਥਨ ਕਰਦਾ ਹਾਂ। ਹੋਰ ਕੀ ਕੁਝ ਕਿਹਾ Dr Amar Singh ਨੇ, ਆਓ ਸੁਣਦੇ ਹਾਂ।
ਦੇਖੋ ਜੀ, ਅੱਜ ਕਿਸਾਨਾਂ ਨੇ ਕੇਂਦਰ ਸਰਕਾਰ ਦੇ ਖਿਲਾਫ ਆਪਣਾ ਮਾਰਚ ਦਿੱਲੀ ਚੱਲੋ ਵਾਲਾ ਸ਼ੁਰੂ ਕੀਤਾ। ਮੈਂ ਕਿਸਾਨ ਭਾਈਆਂ ਦਾ ਪੂਰਾ ਸਪੋਰਟ ਕਰਦਾ ਕਿ ਉਹ ਠੀਕ ਨੇ, ਕੇਂਦਰ ਸਰਕਾਰ ਗਲਤ ਹੈ। ਉਹਨਾਂ ਨੂੰ ਹੁਣ ਵੀ ਕੱਲ ਰਾਤ 11-12 ਵਜੇ ਤੱਕ ਮੀਟਿੰਗ 'ਚ ਰੱਖਿਆ, ਪਰ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਉਹ ਇੱਕ ਵੀ ਨਹੀਂ ਮੰਨਿਆ। ਤੇ ਉਹ ਮਜਬੂਰੀ ਨਾਲ ਸਾਰੇ ਕਿਸਾਨ, ਉਹਨਾਂ ਦੇ ਲੀਡਰ ਸਾਰੇ ਕਹਿ ਕੇ ਗਏ ਆ ਕਿ ਅਸੀਂ ਮਜਬੂਰੀ 'ਚ ਜਾ ਰਹੇ ਹਾਂ, ਜੇ ਸਾਡਾ ਕੰਮ ਕਰ ਦਿੰਦੇ, ਸਾਡਾ ਕੋਈ ਇਰਾਦਾ ਨਹੀਂ ਸੀ। ਮੈਂ ਇਹ ਕਹਿਣਾ ਚਾਹੁੰਦਾ, ਅਰੇ ਇੰਨੇ ਪ੍ਰਬੰਧ ਤਾਂ ਤੁਹਾਡੇ ਚੀਨ ਔਰ ਪਾਕਿਸਤਾਨ ਬਾਰਡਰ ਤੇ ਨਹੀਂ ਆ? ਆ ਤਾਰਾਂ ਲਾਈਆਂ ਨੇ, ਉਹ ਲੋਹੇ ਦੇ ਤੁਸੀਂ ਕਿੱਲ ਗੱਡ ਰਹੇ ਹੋ ਔਰ ਪਤਾ ਨਹੀਂ ਕੀ ਕੁਛ ਕਰਦਾ ਹੈਗਾ। ਇਹ ਚੀਨ ਦੇ ਔਰ ਪਾਕਿਸਤਾਨ ਦੇ ਬਾਰਡਰ ਤੇ ਕਿਉਂ ਨਹੀਂ ਕਰਦੇ ਤੁਸੀਂ? ਇਹ ਹਿੰਦੁਸਤਾਨ ਦੇ ਅੰਦਰ ਤੁਸੀਂ ਚੀਨ ਔਰ ਪਾਕਿਸਤਾਨ ਦਾ ਬਾਰਡਰ ਬਣਾਤਾ ਕਿਸਾਨਾਂ ਨੂੰ ਰੋਕਣ ਲਈ। ਮੈਂ ਕੇਂਦਰ ਸਰਕਾਰ ਦਾ ਇਸ ਗੱਲ ਤੇ ਪੂਰਾ ਵਿਰੋਧ ਕਰਦਾ ਔਰ ਅੱਜ ਵੀ ਬੇਨਤੀ ਕਰਦਾ ਕੇਂਦਰ ਸਰਕਾਰ ਨੂੰ ਕਿ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਕਰੋ। ਤੁਸੀਂ ਆਪ ਕਿਹਾ ਸੀ ਕਿ ਅਸੀਂ ਡਬਲ ਐਮਐਸਪੀ ਕਰਾਂਗੇ, ਸਵਾਮੀਨਾਥਨ ਦਾ ਫਾਰਮੂਲਾ ਲਾਗੂ ਕਰਾਂਗੇ, C2 plus 50% ਉਹਨਾਂ ਨੂੰ ਦਵਾਂਗੇ ਔਰ ਉਹਨਾਂ ਦਾ ਸਾਰਾ, ਔਰ 15 ਲੱਖ ਕਰੋੜ ਦੇ ਕਰਜ਼ੇ ਵੱਡੇ ਲੋਕਾਂ ਦੇ ਮਾਫ ਕੀਤੇ, ਕਿਸਾਨ ਔਰ ਮਜ਼ਦੂਰ ਯਾਦ ਨਹੀਂ ਆਇਆ ਤੁਹਾਨੂੰ?
ਤੇ ਇਸ ਕਰਕੇ ਇਹ ਕੇਂਦਰ ਸਰਕਾਰ ਨੂੰ ਫੇਰ ਅਸੀਂ ਕਹਿੰਦੇ ਆ ਪੰਜਾਬ ਦੇ ਲੋਕ ਕਿ, ਔਰ ਮੈਂ ਫਤਿਹਗੜ੍ਹ ਸਾਹਿਬ ਦੇ ਲੋਕਾਂ ਨੂੰ ਵੀ ਕਹਿਣਾ ਕਿ ਆਪਾਂ ਸਾਰੇ ਵੱਧ ਚੜ੍ਹ ਕੇ ਕਿਸਾਨਾਂ ਦੀ ਮੂਵਮੈਂਟ 'ਚ ਹਿੱਸਾ ਲਵਾਂਗੇ ਔਰ ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਜ਼ਿਆਦਤੀਆਂ ਬੰਦ ਕਰੋ, ਲੋਕਾਂ ਨਾਲ ਜਿਹੜਾ ਝੂਠ ਬੋਲ ਕੇ ਤੁਸੀਂ ਚੁਣ ਕੇ ਆਉਂਦੇ ਹੋ, ਇਸ ਵਾਰ ਅਸੀਂ ਤੁਹਾਨੂੰ ਇਹ ਕੰਮ ਨਹੀਂ ਕਰਨ ਦੇਣਾ।